ਇੱਕ ਜਿੱਦਾਂ ਵੀ ਸੋਚਿਆ ਵੀ ਨਹੀਂ ਸੀਗਾ ਭਈ ਇਹ ਗੱਲ ਇੱਥੇ ਤੱਕ ਪਹੁੰਚੂਗੀ। ਅੱਜ ਅਸੀਂ ਇੱਕ ਸਪੈਸ਼ਲ ਅਪੀਲ ਕਰਦੇ ਹਾਂ ਜਿਹੜੀ ਸਾਡੇ ਜਥੇਬੰਦੀਆਂ ਸੰਸਥਾਵਾਂ ਮੂਹਰੇ ਲੱਗੀਆਂ ਸੇਵਾ ਦੇ ਵਿੱਚ। ਇਹ ਅਪੀਲ ਅਸੀਂ ਪੋਸਟ ਵੀ ਕਰਦੇ ਮਗਰੋਂ, ਸਾਡੀ ਆਸ ਹੈ ਵੀ ਤੁਸੀਂ ਸ਼ੇਅਰ ਵੀ ਕਰੋਗੇ, ਕਿਉਂਕਿ ਹੁਣ ਮੈਂ ਵੇਟ ਕਰਦਾ ਥੋੜ੍ਹਾ ਜਿਹਾ ਹੋਰ ਜੁਆਇਨ ਕਰ ਲੈਣ। ਜਦੋਂ ਤੁਸੀਂ ਜਦੋਂ ਇਹ ਲਾਈਵ ਫਿਨਿਸ਼ ਹੋ ਗਈ, ਅਸੀਂ ਮੈਂ ਪੋਸਟ ਵੀ ਕਰ ਦੂੰਗਾ। ਮੈਂ ਸ਼ੋਰਟ ਰੱਖੂੰਗਾ ਪੰਜ ਅੱਠ ਮਿੰਟ, ਪੰਜ ਅੱਠ ਮਿੰਟ, ਤੇ ਤੁਸੀਂ ਫਿਰ ਜ਼ਰੂਰ ਸ਼ੇਅਰ ਕਰਨੀ, ਕਿਉਂਕਿ ਸਾਨੂੰ ਜੋ ਦੇਖ ਰਹੇ Punjab ਦੇ ਹੜ੍ਹਾਂ ਦਾ ਬਹੁਤ ਬੁਰਾ ਹਾਲ ਆ, ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਆ। ਤੇ ਖਾਲਸਾ ਏਡ ਦਾ ਹੁਣ ਛੱਬੀ ਸਾਲ ਹੋ ਗਏ ਮੂਹਰੇ ਆ ਕੇ ਸੇਵਾ ਕਰਦਿਆਂ ਦੀ। ਦੁਨੀਆ ਦੇ ਵੱਡੇ ਵੱਡੇ ਡਿਜ਼ਾਸਟਰ ਜਾ ਕੇ ਖਾਲਸਾ ਏਡ ਨੇ ਹਿੱਸਾ ਪਾਇਆ। ਵੱਡੇ ਵੱਡੇ ਡਿਜ਼ਾਸਟਰ ਜਿੱਥੇ ਜੰਗ ਲੱਗੇ ਜਾਂ ਜਿੱਥੇ ਕੁਦਰਤੀ ਕੋਈ ਹਾਦਸੇ ਆਏ ਜਾਂ ਕੁਦਰਤੀ ਕੋਈ ਡਿਜ਼ਾਸਟਰ ਆ ਗਿਆ, ਉੱਥੇ ਜਾ ਕੇ ਦੁਨੀਆ ਦੇ ਸਾਰੇ ਪਾਸੇ ਸਾਰੇ ਕੋਣਿਆਂ ਜਾ ਕੇ ਐਕਸਪੀਰੀਅੰਸ ਖਾਲਸਾ ਏਡ ਦਾ ਸਾਰੀ ਜਥੇਬੰਦੀਆਂ ਤੋਂ ਜ਼ਿਆਦਾ ਇਸ ਵੇਲੇ। ਇਹ ਕੋਈ ਹੰਕਾਰ ਦੀ ਗੱਲ ਨਹੀਂ ਗੀ, ਇਹ ਹੈਗੀ ਆ ਸੱਚ ਦੀ ਗੱਲ ਆ। ਜਦੋਂ ਵੀ ਜਿੱਥੇ ਜਾਈਦਾ ਅਸੀਂ ਉੱਥੇ ਜਾ ਕੇ ਦੇਖੀਦਾ ਪਹਿਲਾਂ ਵੀ ਉੱਥੇ ਕੀ ਹੋ ਰਿਹਾ। ਯੂਨਾਈਟਿਡ ਨੇਸ਼ਨ ਜਾਂ ਹੋਰ ਵੱਡੀਆਂ ਜਥੇਬੰਦੀਆਂ ਅਰੇਂਜ ਕਰਦੀਆਂ ਪ੍ਰੋਗਰਾਮ, ਪਈ ਰੋਜ਼ ਮੀਟਿੰਗਾਂ ਹੁੰਦੀਆਂ, ਕੌਣ ਕਿੱਥੇ ਕੰਮ ਕਰਦਾ। ਹੁਣ Punjab ਦੇ ਵਿੱਚ ਹੜ੍ਹ ਆ ਗਏ ਆ, ਤੇ ਜਦੋਂ ਵੀ ਦੁਨੀਆ 'ਚ ਹੜ੍ਹ ਆਉਂਦੇ ਆ, ਪਹਿਲੀ ਚੀਜ਼ ਹੁੰਦੀ ਆ ਕਿਹੜੀਆਂ ਜਥੇਬੰਦੀਆਂ ਆਈਆਂ, ਉੱਥੇ ਰਜਿਸਟਰ ਹੁੰਦੀਆਂ। ਰਜਿਸਟਰ ਕਰਕੇ ਜਿਹੜੀਆਂ ਮੇਨ ਜਥੇਬੰਦੀਆਂ, ਹੁਣ ਜਿੱਦਾਂ ਖਾਲਸਾ ਦੇ ਵਿੱਚ, ਹੁਣ Punjab ਦੇ ਵਿੱਚ ਖਾਲਸਾ ਏਡ ਆ, ਖਾਲਸਾ ਦਾ ਐਕਸਪੀਰੀਅੰਸ ਆ, ਖਾਲਸਾ ਇੱਕ ਮੇਨ ਜਥੇਬੰਦੀ ਬਣ ਗਈ ਜਥੇਬੰਦੀ Punjab ਦੇ ਵਿੱਚ, ਤੇ ਸਿੱਖਾਂ ਦੇ ਵੱਲੋਂ ਇੱਕ ਵੱਡੀ ਆਰਗੇਨਾਈਜੇਸ਼ਨ ਬਣ ਗਈ ਹੈ ਦੁਨੀਆ ਦੇ ਵਿੱਚ, ਜਿਹੜੀ ਵੀ ਸਾਰੀ ਜਾਣ ਪਛਾਣ ਦੁਨੀਆ ਨੂੰ। ਇਹਦੇ ਵਿੱਚ ਜਿਹੜਾ ਸਾਡਾ ਐਕਸਪੀਰੀਅੰਸ ਅਸੀਂ Punjab ਲਈ ਕਿੱਦਾਂ ਵਰਤਣਾ, ਉਹ Punjab ਦੇ ਭਲੇ ਲਈ ਆ, ਨਾ ਆਪਣੇ ਹੰਕਾਰ ਲਈ, ਨਾ ਕੋਈ ਪੈਸੇ ਲਈ, ਨਾ ਕੋਈ ਚੌਧਰ ਲਈ। ਅਸੀਂ ਵੀ ਇੱਕ ਈਮੇਲ ਪਾ ਦਿੱਤੀ ਆ, ਉਹ ਵੀ ਮੈਂ ਇੱਥੇ ਇਹਦੇ ਵਿੱਚ ਪਾ ਦਿੰਦਾ ਮੁੜ ਕੇ ਇਹਦੇ ਵਿੱਚ ਵੀ ਜਦੋਂ ਅਸੀਂ ਸ਼ੇਅਰ ਕਰਾਂਗੇ। ਸਾਡੀ ਵੈਬਸਾਈਟ ਵੀ ਹੈਗੀ ਆ, ਖਾਲਸਾ ਵੈਬਸਾਈਟ 'ਤੇ ਪਾਤੀ ਵੀ ਉਹ ਵੀ ਜਿਹੜੇ ਵੀ ਸੰਸਥਾ Punjab ਸੇਵਾ ਕਰਦੀਆਂ ਸਾਨੂੰ ਕੰਟੈਕਟ ਕਰਨ। ਉੱਥੇ Punjab ਦੀ ਈਮੇਲ ਵੀ ਦੇ ਦਿੱਤੀ ਆ, ਉੱਥੇ ਅਸੀਂ ਰਜਿਸਟਰ ਕਰੀਏ ਕਿਹੜੀਆਂ ਈਮੇਲਾਂ ਕਿੱਥੇ ਕੰਮ ਕਰਦੀਆਂ, ਜਿਹੜੀਆਂ ਕਿਹੜੀਆਂ ਜਥੇਬੰਦੀਆਂ ਕਿੱਥੇ ਕੰਮ ਕਰਦੀਆਂ, ਕਿਉਂਕਿ ਕਈ ਵਾਰੀ ਸਾਰਾ ਸਮਾਨ ਇੱਕ ਪਾਸੇ ਛੱਡਿਆ ਜਾਂਦਾ, ਦੂਜਾ ਪਾਸਾ ਜਿੱਥੇ ਡਿਜ਼ਾਸਟਰ ਚੇਤਾ ਭੁਲਾ ਦਿੰਦੇ ਜਾਂ ਪਹੁੰਚ ਨਹੀਂ ਹੁੰਦੀ। ਕਈਆਂ 'ਚ ਪਹੁੰਚ ਹਰ ਚੀਜ਼ ਦੀ ਹੋ ਜਾਂਦੀ ਹੈ, ਕਈਆਂ 'ਚ ਬਹੁਤ ਜ਼ਿਆਦਾ ਚੀਜ਼ ਹੀ ਹੁੰਦੀ ਆ। ਕਈ ਵਾਰ ਦੇਖਦਾ ਦੁਨੀਆ ਵਿੱਚ ਕੱਪੜੇ ਦਾ ਢੇਰ ਲੱਗ ਜਾਂਦਾ, ਪਰ ਦੂਜੇ ਪਾਸੇ ਕੱਪੜੇ ਕਿਸੇ ਹੁੰਦੇ, ਜਾਂ ਪਾਣੀ ਲੰਗਰ ਦਾ ਢੇਰ ਲੱਗ ਜਾਂਦਾ ਇੱਕ ਪਾਸੇ, ਦੂਜੇ ਪਾਸੇ ਕੁਝ ਖਾਣ ਨੂੰ ਨਹੀਂ ਮਿਲਦਾ। ਇੱਦਾਂ ਇੱਕ ਸਿਸਟਮ ਬਣਾਈਏ ਤੇ ਜਦੋਂ Punjab ਦੇ ਵਿੱਚ ਜਦੋਂ ਹੜ੍ਹ ਪਿੱਛੇ ਵੀ ਪਾਣੀ ਹਟ ਗਿਆ, ਫਿਰ ਮਗਰੋਂ ਵੀ ਪਲਾਨ ਕਿੱਦਾਂ ਬਣਨਾ ਬਣਾਉਣਾ, ਕਿਹੜੇ ਪਿੰਡਾਂ 'ਚ ਕੌਣ ਮੱਝਾਂ ਲੈ ਕੇ ਦਊਗਾ, ਕੌਣ ਨਲਕੇ ਠੀਕ ਕਰੂਗਾ, ਕੌਣ ਕੌਣ ਇੱਕ ਮਿੰਟ। ਤੇ ਹਾਂਜੀ, ਕੌਣ ਇਹਦੇ ਵਿੱਚ ਨਲਕੇ ਠੀਕ ਕਰੂਗਾ, ਕੌਣ ਕਿਸਾਨਾਂ ਦੇ ਖੇਤ ਪੱਧਰੇ ਕਰੂਗਾ, ਕੌਣ ਖੇਤਾਂ ਦੇ ਵਿੱਚ ਜਿਹੜੀ ਪਈ ਫਿਰ ਡੀਪੀ ਆ, ਜਿਹਦਾ ਪਈ ਬੀਜ ਆ ਕਿੱਦਾਂ ਦੇਣਾ, ਇਲਾਕੇ ਬਾਏ ਇਲਾਕੇ ਜਥੇਬੰਦੀਆਂ ਸੰਭਾਲਣ। ਪਿਛਲੇ ਦੋ ਵਾਰੀ ਜਿਹੜੇ ਹੜ੍ਹ ਆਏ ਸਾਡੇ ਪਿਛਲੇ ਪੰਜ ਛੇ ਸਾਲ ਦੇ ਵਿੱਚ, ਕੰਮ ਜਦੋਂ ਐਮਰਜੈਂਸੀ ਮੁੱਕ ਜਾਂਦੀ ਹੈ, ਜਥੇਬੰਦੀਆਂ ਕਈ ਪਿੱਛੇ ਹਟ ਜਾਂਦੀਆਂ। ਅਸੀਂ ਕਹਿੰਦੇ ਪਿੱਛੇ ਨਾ ਹਟੋ, ਕਿਉਂਕਿ ਹੁਣ ਇਸ ਵੇਲੇ ਸਾਰੇ ਅਪੀਲ ਵੀ ਕਰ ਰਹੇ ਆ, ਸਾਰਿਆਂ ਨੂੰ ਮਾਇਆ ਵੀ ਆ ਰਹੀ ਆ। ਉਹ ਮਾਇਆ ਡਿਕਲੇਅਰ ਕਰੋ, ਆਪਣੇ ਬੈਂਕਾਂ ਦੇ ਸਟੇਟਮੈਂਟ ਦਿਖਾ ਲਓ ਕਿੰਨੇ ਆ ਰਹੇ ਆ, ਤੇ ਇੱਕ ਵਾਰੀ ਦੇਖ ਪਲਾਨ ਬਣਾ ਲਈਏ ਇਕੱਠੇ ਹੋ ਕੇ। ਅਸੀਂ ਕਿਹਾ ਸਾਡੇ ਕੋਲ ਇੰਨਾ ਲੱਖ ਆ, ਤੁਹਾਡੇ ਕੋਲ ਇੰਨੇ ਹਜ਼ਾਰ ਆ। ਅਸੀਂ ਨਿੱਕੀ ਸੰਸਥਾ ਦੀ ਮਦਦ ਕਰਨ ਨੂੰ ਤਿਆਰ ਹਾਂ ਜੋ ਕਿ ਐਕਸਪੀਰੀਅੰਸ ਹੈ ਕੋਈ ਚੀਜ਼ ਦਾ। ਅਸੀਂ ਕਹਿੰਦੇ ਖਾਲਸਾ ਏਡ ਇੱਕ ਕੋਆਰਡੀਨੇਸ਼ਨ ਕਮੇਟੀ ਬਣਾਈਏ, ਅਸੀਂ ਲੀਡ ਕਰਦੇ ਹਾਂ। ਨਾ ਤੁਹਾਡੇ ਅਸੀਂ ਪੈਸੇ ਲੈਣੇ ਤੁਹਾਡੇ ਕੋਲੋਂ, ਸੰਸਥਾ ਕੋਲੋਂ, ਨਾ ਸੰਸਥਾ ਕੋਲੋਂ ਅਸੀਂ ਕਹਿੰਦੇ ਵੀ ਆਪਣੀ ਜੋ ਤੁਸੀਂ ਅਪੀਲਾਂ ਕਰਨੀਆਂ ਜਾਂ ਫੇਸਬੁੱਕ ਤੇ ਜੋ ਪਾਉਣਾ ਪਾ ਲਓ, ਨੋ ਪ੍ਰੋਬਲਮ। ਅਸੀਂ Punjab ਦੇ ਭਲੇ ਲਈ ਇਕੱਠੇ ਹੋਈਏ। ਖਾਲਸਾ ਏਡ ਇੱਕ ਆਫਿਸ ਖੋਲ੍ਹ ਕੇ ਉਹ ਸਾਰੇ ਜਥੇਬੰਦੀ ਇਨਵਾਈਟ ਕਰਦੇ ਹਾਂ। ਤੇ ਸਾਡੇ ਜਦੋਂ ਮੈਂ ਈਮੇਲ ਆਹ ਪੋਸਟ 'ਤੇ ਪਾ ਦੇਣੀ ਆ, ਸਾਡੀ ਵੈਬਸਾਈਟ 'ਤੇ ਸਾਡੀ ਜਿਹੜੀ ਸਟੇਟਮੈਂਟ ਪ੍ਰੈਸ ਰਿਲੀਜ਼ ਪਈ ਉਹ ਸਾਰੇ ਜਥੇਬੰਦੀਆਂ ਰਜਿਸਟਰ ਕਰਕੇ ਸਾਨੂੰ ਦੱਸਣ ਕਿੱਥੇ ਕਿੱਥੇ ਕੀ ਕੰਮ ਕਰਦੀਆਂ ਇਸ ਵੇਲੇ, ਕਿਉਂਕਿ ਹੜ੍ਹ ਸਾਰੇ ਪਾਸੇ ਆਏ ਆ। ਉਹ ਫਿਰ ਅਸੀਂ ਕੋਆਰਡੀਨੇਟ ਕਰੀਏ। ਜੇ ਇੱਕ ਜਥੇਬੰਦੀ ਕੱਪੜੇ ਦਿੰਦੀ ਆ ਜਾਂ ਪਾਣੀ ਦਿੰਦੀ ਆ ਜਾਂ ਪਸ਼ੂਆਂ ਦੀ ਖੁਰਾਕ ਦਿੰਦੀ, ਅਸੀਂ ਕਹਿ ਸਕਦੇ ਹਾਂ ਆਹ ਪਿੰਡਾਂ 'ਚ ਆਹ ਲੋੜ ਆ, ਤੁਸੀਂ ਇੱਥੇ ਜਾਓ, ਆਹ ਪਿੰਡਾਂ 'ਚ ਆਹ ਲੋੜ ਆ, ਤੁਸੀਂ ਇੱਥੇ ਜਾਓ, ਉਹ ਪਿੰਡਾਂ ਜ਼ਿਆਦਾ ਇੱਥੇ ਆਹ ਸਮਾਨ ਆ ਗਿਆ, ਉਹ ਸਮਾਨ ਇੱਥੇ ਮੂਵ ਕਰ ਲਓ। ਇੱਕ ਦੂਜੇ ਦੀ ਮਦਦ ਕਰੀਏ Punjab ਲਈ। ਅਸੀਂ Punjab ਦੀ ਗੱਲ ਕਰਦੇ ਨਹੀਂ ਕਹਿੰਦੇ ਵੀ ਸਾਨੂੰ ਸਾਡੀ ਚਲੋ ਜੀ ਜੇ ਅਸੀਂ ਇਹ ਗੱਲ ਕਰ ਸਾਡੀ ਅਪੀਲ ਘੱਟ ਹੋ ਜਾਈਏ, ਨਹੀਂ, ਇਹ 'ਚ ਪੈਸੇ ਦੀ ਗੱਲ ਨਹੀਂ, Punjab ਦੀ ਗੱਲ ਆ। ਅਸੀਂ ਲੀਡ ਕਰਨਾ ਚਾਹੁੰਦੇ ਹਾਂ ਭਈ ਸਾਡਾ ਐਕਸਪੀਰੀਅੰਸ ਆ, ਜਿਹੜਾ ਐਕਸਪੀਰੀਅੰਸ ਹੁੰਦਾ ਉਹ ਐਕਸਪੀਰੀਅੰਸ Punjab ਨੂੰ ਫਾਇਦਾ ਹੋਵੇ। ਸੋ ਸਾਡੀ ਅਪੀਲ ਸਾਰੀ ਸੰਸਥਾ Punjab ਦੀਆਂ ਸੇਵਾ ਸੰਸਥਾ ਜਿਹੜੀਆਂ ਮੋਹਰੇ ਹੋਈਆਂ ਆ, ਇਕੱਠੇ ਕੰਮ ਕਰੀਏ। ਈਮੇਲ ਤੁਹਾਡੀ ਥੱਲੇ ਪਾਤੀ ਇੱਥੇ, ਸਾਡੀ ਪ੍ਰੈਸ ਸਟੇਟਮੈਂਟ ਜਿਹੜੀ ਉਹ ਵੀ ਸਾਡੀ ਵੈਬਸਾਈਟ ਤੇ ਆ, ਖਾਲਸਾ ਏਡ ਓਰਗ ਤੇ ਆ, ਉਹ ਮੈਂ ਇੱਥੇ ਵੀ ਸ਼ੇਅਰ ਕਰੂੰਗਾ ਆਪਣੀਆਂ ਸਟੋਰੀਆਂ ਤੇ, ਖਾਲਸਾ ਸਟੋਰੀਆਂ ਤੇ ਵੀ। ਤੇ ਕਈ ਜਿਹੜੀਆਂ ਸੰਸਥਾ Punjab ਦੀਆਂ ਉੱਥੇ ਐਸੇ ਹੈਲਪ ਕਰਦੀਆਂ ਸਾਨੂੰ ਜ਼ਰੂਰ ਪਹੁੰਚ ਕਰਨ ਸਾਡੇ ਵੱਲ। ਇੱਕ ਇੱਕ ਦੂਜੇ ਨਾਲ ਕੋਆਰਡੀਨੇਸ਼ਨ ਕਰੀਏ ਵੀ Punjab ਦਾ ਜਿੱਥੇ ਵੀ ਕੋਈ ਏਡ ਜਾਂਦੀ ਆ ਉਹ ਸਾਰੀ ਪਲੈਨਡ ਹੋਵੇ। ਦੁਨੀਆ ਦੇ ਵਿੱਚ ਵੀ ਜਦੋਂ ਅਸੀਂ ਜਾਈਦਾ ਇੱਦਾਂ ਕੰਮ ਹੁੰਦੇ ਵੱਡੇ ਵੱਡੇ ਡਿਜ਼ਾਸਟਰ ਦੇ ਵਿੱਚ। ਇਹ ਨਹੀਂ ਵੀ ਸਾਰੇ ਪਾਸੇ ਜਿੱਥੇ ਮਰਜ਼ੀ ਤੁਰੀ ਜਾਓ, ਇੱਕ ਪਾਸੇ ਲੈ ਜਾਓ ਸਾਰਾ ਕੁਛ ਤੇ ਦੂਜੇ ਪਾਸੇ ਪਾਸੇ ਲੈ ਜਾਓ। ਇਹ ਸਾਡਾ ਐਕਸਪੀਰੀਅੰਸ ਅਸੀਂ Punjab ਦੇ ਫਾਇਦੇ ਲਈ ਕਰਨਾ ਚਾਹੁੰਦੇ। ਇਹਦਾ ਮਤਲਬ ਵੀ ਮੈਂ ਮੁੜ ਕੇ ਫੇਰ ਕਹਿੰਦਾ, ਸੌ ਵਾਰੀ ਕਹੂੰਗਾ, ਇਹਦਾ ਮਤਲਬ ਵੀ ਜੇ ਤੁਸੀਂ ਪੈਸੇ ਦੀ ਅਪੀਲ ਕੀਤੀ ਹੈ, ਤੁਹਾਡੇ ਪੈਸੇ ਦੀ ਅਪੀਲ ਅਸੀਂ ਓਵਰਟੇਕ ਕਰਾਂਗੇ ਜਾਂ ਉਹਨੂੰ ਅਸੀਂ ਹਾਈਜੈਕ ਕਰ ਲਵਾਂਗੇ, ਨਹੀਂ। ਤੁਸੀਂ ਆਪਣੀਆਂ ਅਪੀਲਾਂ ਜੋ ਮਰਜ਼ੀ ਕਰੋ, ਨਹੀਂ ਕੋਈ ਪੈਸੇ ਦੀ ਗੱਲ ਨਹੀਂ ਗੀ। ਅਪੀਲਾਂ ਕਰਨੀਆਂ ਨੋ ਪ੍ਰੋਬਲਮ ਜੇ, ਪਰ ਅਸੀਂ ਇਕੱਠੇ ਕਰੀਏ ਕੁਛ।
ਇਹ ਨਹੀਂ ਪਈ ਖਿਲਰੇ ਖਿਲਰਾ ਤੁਹਾਡਾ ਕਰ ਦਿੱਤਾ ਤੇ ਕਈ ਪਿੱਛੇ ਰਹਿ ਗਿਆ, ਕਈ ਜ਼ਿਆਦਾ ਮਿਲ ਗਿਆ, ਕਈ ਉੱਥੇ ਬੈਠਾ ਬੈਠਾ ਸਮਾਨ ਖਰਾਬ ਹੋ ਗਿਆ। ਸੋ ਇਹ ਮੇਰੀ ਇਹੀ ਬੇਨਤੀ ਆ, ਖਾਲਸਾ ਏਡ ਛੱਬੀ ਸਾਲ ਦਾ ਐਕਸਪੀਰੀਅੰਸ, ਡਿਜ਼ਾਸਟਰ ਪਤਾ ਨਹੀਂ ਕਿੰਨੇ ਡਿਜ਼ਾਸਟਰ ਦੇ ਵਿੱਚ ਅਸੀਂ ਜਾ ਕੇ ਮਦਦ ਕੀਤੀ। ਖਾਲਸਾ ਦਾ ਐਕਸਪੀਰੀਅੰਸ ਆ। ਈਮੇਲ ਮੈਂ ਪੋਸਟ ਵਿੱਚ ਪਾ ਦੇਣੀ ਆ, ਉਹਦੇ ਵਿੱਚ ਤੁਸੀਂ ਜਿਹੜੀਆਂ ਸੰਸਥਾ ਕੰਮ ਕਰਦੀਆਂ, ਅਸੀਂ ਬੇਨਤੀ ਕਰਦੇ ਹਾਂ ਸਾਡੇ ਨਾਲ ਜੁੜੋ, ਦੱਸੋ ਕਿੱਥੇ ਕੰਮ ਕਰਦੇ, ਐਫੀਸ਼ੀਐਂਟ ਬਣੀਏ, ਪ੍ਰੋਫੈਸ਼ਨਲ ਬਣੀਏ ਜੇ ਡਿਲੀਵਰੀ ਕਰਨੀ ਏਡ। ਤੇ ਜਿੱਥੇ ਜਿਹਨੇ ਕੋਈ ਕੋਈ ਵੀ ਖਾਣਾ ਪੀਣਾ ਲੰਗਰ ਲਾਉਣਾ, ਉੱਥੇ ਅਸੀਂ ਨਕਸ਼ਾ ਬਣਾ ਦਿੰਦੇ ਵੀ ਇੱਥੇ ਆਹ ਸੰਸਥਾ ਕਰਦੀ ਆ, ਇੱਥੇ ਆਹ ਸੰਸਥਾ ਕਰਦੀ ਆ, ਉੱਥੇ ਆਹ ਕਰ- ਉਹ ਕੀ ਕੀ ਦਿੰਦੇ ਚੀਜ਼ਾਂ ਸੰਸਥਾ। ਫਿਰ ਸਾਰੇ ਨੂੰ ਪਤਾ ਲੱਗ ਜਾਂਦਾ ਵੀ ਇਹ ਸੰਸਥਾ, ਜਿੰਨੀਆਂ ਮਰਜ਼ੀ ਉਹ ਸੰਸਥਾ ਅਪੀਲਾਂ ਕਰਨ। ਇਹਦੇ ਵਿੱਚ ਸਾਡਾ ਵੀ ਅਸੀਂ ਕਹਿੰਦੇ ਇਹ ਇਹ ਨਾ ਸਮਝੋ ਵੀ ਖਾਲਸਾ ਆਪਣਾ ਉੱਥੇ ਝੰਡੇ ਲਾ ਦੇਣੇ ਪਈ ਇਕੱਲਾ ਖਾਲਸਾ ਦੀ ਕਰਦਾ, ਸਾਨੂੰ ਹੀ ਪੈਸੇ ਤੋਂ, ਪੈਸੇ ਦੀ ਗੱਲ ਨਹੀਂ ਗੀ। ਦੂਜੀਆਂ ਜਿਹੜੀਆਂ ਸੰਸਥਾ ਦੂਜੀਆਂ ਜਿੰਨੇ ਮਰਜ਼ੀ ਅਪੀਲਾਂ ਕਰਨ, ਪਰ ਉਹ ਫੋਕਸ ਹੋਣ ਡਿਫਰੈਂਟ ਪਾਰਟਸ Punjab ਦੇ ਵਿੱਚ। ਸੋ ਅਸੀਂ ਸਾਰੀਆਂ ਸੰਸਥਾ ਨੂੰ ਅਪੀਲ ਆ, ਸਾਡਾ ਪੋਸਟ ਦੇਖੋ, ਸਾਡੀ ਵੈਬਸਾਈਟ ਦੇਖੋ, ਸਾਡੀ ਜਿਹੜੀ ਇਨਫੋ ਮੈਂ ਈਮੇਲ ਲਾਈ ਥੱਲੇ ਉਹ ਸੰਸਥਾ ਲਾਈ ਆ। ਜਦ ਤੱਕ ਸੰਸਥਾ ਇਕੱਠੀਆਂ ਹੋ ਕੇ ਕੰਮ ਨਹੀਂ ਕਰਦੀਆਂ Punjab ਦੇ ਵਿੱਚ, ਉਹ ਫਿਰ Punjab ਦਾ ਜਿਹੜਾ ਜਿਹੜਾ ਭਈ ਕੰਮ ਹੁੰਦਾ ਉਹ ਐਫੀਸ਼ੀਐਂਟ ਨਹੀਂ ਹੋਣਾ ਜਿਹੜੀ ਸੇਵਾ ਇਸ ਵੇਲੇ, ਕਿਉਂਕਿ Punjab ਦੇ ਇੱਕ ਪਾਸੇ ਹੜ੍ਹ ਨਹੀਂ ਆਇਆ, ਹੜ੍ਹ ਸਾਰੇ ਪਾਸੇ ਆਇਆ। ਹੁਣ ਅਸੀਂ ਆਪਣੀ ਜਿਹੜੀ ਐਕਸਪੀਰੀਅੰਸ ਸਾਰਾ ਕੁਝ ਮੋਹਰੇ ਹੋ ਕੇ ਆਪਣਾ ਐਕਸਪੀਰੀਅੰਸ ਦਾ ਜਿਹੜਾ ਤਜਰਬਾ ਉਹ ਮੋਹਰੇ ਹੋ ਕੇ ਸਾਂਝਾ ਕਰਨਾ ਚਾਹੁੰਦੇ Punjab ਲਈ। ਜੇ ਸਾਡੇ ਅਪਰੋਚ ਕੀਤਾ ਜਥੇਬੰਦੀਆਂ ਨੇ, ਅਸੀਂ ਬੜੇ ਖੁਸ਼ ਹੋਵਾਂਗੇ, ਕਿਉਂਕਿ ਮਗਰੋਂ ਜਦੋਂ ਪਾਣੀ ਚੱਲ ਗਿਆ, ਮੈਂ ਪਹਿਲਾਂ ਵੀ ਕਿਹਾ ਸੀਗਾ, ਕੰਮ ਉਦੋਂ ਅਸਲੀ ਸ਼ੁਰੂ ਹੋਣਾ। ਤੇ ਸੰਸਥਾ ਲੈਣਾ ਉਹ ਵੀ ਦੱਸ ਦਿਓ ਸਾਨੂੰ, ਅਸੀਂ ਬਿਲਕੁਲ ਤੁਹਾਡੇ ਨਾਲ ਖੜੇ ਹੋਵਾਂਗੇ। ਪਲੀਜ਼ ਸਾਡੀ ਸਟੇਟਮੈਂਟ ਪੜ੍ਹ ਲਿਓ।